ਅ, ਅ, ਮਾਨ ਸਾਹਿਬ, ਅ, ਸਵਾਗਤ ਹੈ ਸ਼ੋਅ ਦੇ ਵਿੱਚ।
ਸਰ, ਇੱਕ ਤਾਂ ਜਿਹੜੀ ਖਹਿਰਾ ਸਾਹਿਬ ਵਾਲੀ ਗੱਲ ਆਈ ਹੈ ਨਾ ਵੀ ਉਹ ਆਏ ਨਹੀਂ ਹੈਗੇ,
ਹਾਂ।
ਇਸ ਬੰਦੇ ਦੀ ਦ੍ਰਿੜਤਾ ਤੇ ਆਪਦੀ ਪਰਸਨੈਲਿਟੀ ਉਹ ਇੱਕ ਵੱਖ ਹੈ। ਜੇ ਇੱਥੇ ਖੜਾਇਆ, ਇਹਦੀ ਪਰਸਨੈਲਿਟੀ ਕਰਕੇ ਖੜਾਇਆ।
ਹੂੰ।
ਜਿਹੜੀ ਵੋਟ ਪੈਣੀ ਹੈ ਇਹਦੀ ਪਰਸਨੈਲਿਟੀ ਨੂੰ ਪੈਣੀ ਹੈ। ਕਾਂਗਰਸ ਦੀ ਵੋਟ ਤਾਂ ਹੈਗੀ ਉਹ ਹੈਗੀ।
ਹੂੰ।
ਇਹ ਅਕਾਲੀ ਦਲ ਦੀ ਵੋਟ ਵੀ ਤੋੜੂਗਾ, ਇਹ ਆਪ ਦੀ ਵੋਟ ਵੀ ਤੋੜੂਗਾ, ਇਹ ਆਪਣਾ ਸਿਮਰਨਜੀਤ ਸਿੰਘ ਮਾਨ ਦੀ ਵੋਟ ਵੀ ਤੋੜੂਗਾ।
ਹੂੰ।
ਇੱਕ ਇਹਦੀ ਆਪਦੀ ਪਰਸਨੈਲਿਟੀ ਹੈ, ਉਸ ਗੱਲ ਕਰਕੇ ਹੋ ਸਕਦਾ ਵੀ ਨਾ ਆਏ ਹੋਣ।
ਹੂੰ। ਨਹੀਂ, ਪਰ ਤੁਹਾਨੂੰ ਲੱਗਦਾ ਵੀ ਵੋਟ ਸਾਰਿਆਂ ਦੀ ਤੋੜ ਕੇ ਉਨੀ ਕੁ ਵੋਟ ਮਾਨ ਸਾਹਿਬ ਪੈ ਜੂਗੀ ਉਹਨੂੰ ਜਿਹਦੇ ਨਾਲ ਅ, ਅ, ਜਿੱਤ ਹਾਸਲ ਹੋ ਸਕੇ?
ਆਪਾਂ ਸਰ ਇਸੇ ਮਸਲੇ ਤੇ ਅੱਜ ਸੰਗਰੂਰ ਵਾਲੀ ਸੀਟ ਦੀ ਤੁਸੀਂ ਗੱਲ ਕਰਦੇ ਹੋ, ਮੈਂ ਸੰਗਰੂਰ 'ਚ ਪੈਂਦਾ, ਮੈਂ ਇਸੇ ਗੱਲ ਦੀ ਆਪਾਂ ਗੱਲ ਕਰਦੇ ਹਾਂ
ਜੀ।
ਸਰ। ਦੇਖੋ, ਜਦੋਂ ਇਹ ਆਪਣਾ ਵੱਡੀ ਗੱਲ ਕੀ ਹੈ ਜੀ, ਵੱਡੀ ਗੱਲ ਇੱਕ ਹੈ ਵੀ ਵੋਟ ਕਾਸਟ ਕਿੰਨੀ ਹੁੰਦੀ ਹੈ।
ਹੂੰ।
ਲੋਕ ਉਦਾਸੀਨ ਨੇ ਜੀ, ਲੋਕ ਸਰਕਾਰ ਤੋਂ ਵੀ ਉਦਾਸੀਨ ਨੇ, ਲੀਡਰਾਂ ਤੋਂ ਵੀ, ਆਮ ਤੋਂ ਉਦਾਸੀਨ ਨੇ, ਮਾਨ ਸਾਹਿਬ ਤੋਂ ਵੀ ਉਦਾਸੀਨ ਨੇ ਲੋਕ।
ਹੂੰ ਹੂੰ
ਮਤਲਬ ਲੋਕਾਂ ਦਾ ਕੋਈ ਵੋਟ ਪਾਉਣ ਦੇ ਵਿੱਚ ਬਾਹਲਾ ਵੱਡਾ ਰੁਝਾਨ ਨਹੀਂ ਹੈਗਾ।
ਹੂੰ।
ਜੇ ਆਪਾਂ ਦੇਖੀਏ, ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਹੈ ਦੋ ਹਜ਼ਾਰ ਬਾਈ ਦੀ, ਉਦੋਂ ਅੱਸੀ ਪਰਸੈਂਟ ਵੋਟ ਕਾਸਟ ਹੋਈ ਹੈ ਜੀ।
ਹੂੰ। ਹੂੰ।
ਜਦੋਂ ਆ ਦੂਜੀ ਬਾਈ ਇਲੈਕਸ਼ਨ ਹੋਈ ਹੈ ਮਾਨ ਸਾਹਿਬ ਵਾਲੀ, ਜਿੱਥੇ ਸਿਮਰਨਜੀਤ ਸਿੰਘ ਮਾਨ ਜਿੱਤੇ ਨੇ,
ਹੂੰ।
ਉਦੋਂ ਸੰਗਰੂਰ ਦੇ ਵਿੱਚ ਪੰਦਰਾਂ ਲੱਖ, ਪੌਣੇ ਸੋਲਾਂ ਲੱਖ ਵੋਟ ਹੈ ਜੀ।
ਹੂੰ।
ਸੱਤ ਲੋਕ ਸੱਤ ਲੱਖ ਵੋਟ ਕਾਸਟ ਹੋਈ ਹੈ ਜੀ।
ਹੂੰ।
ਉਹਦੇ ਤੋਂ ਚਾਰ ਲੱਖ ਵੋਟ ਤਾਂ ਕਾਸਟ ਹੀ ਨਹੀਂ ਹੋਈ ਜਿਹੜੀ ਪਹਿਲਾਂ ਹੋਈ ਸੀ।
ਹੂੰ।
ਹੁਣ ਦੇਖੋ ਉਹ ਕਿਹਦੀ ਘਟ ਗਈ, ਕਿਹਦੀ ਵੱਧ ਗਈ। ਦੋ ਲੱਖ ਵੋਟ ਤਾਂ ਆਪ ਦੀ ਉੜ ਗਈ ਜੀ।
ਹੂੰ।
ਸਵਾ ਦੋ ਲੱਖ, ਦੋ ਲੱਖ ਪੰਦਰਾਂ ਚੌਦਾਂ ਹਜ਼ਾਰ ਵੋਟ ਆਪਣੀ ਇਹਦੀ ਉੜ ਗਈ ਦੇਖੋ ਅਕਾਲੀ ਦਲ ਦੀ।
ਹੂੰ।
ਤੇ ਤਿੰਨ ਲੱਖ ਤਿੰਨ ਹਜ਼ਾਰ ਵੋਟ ਕੇਵਲ ਸਿੰਘ ਢਿੱਲੋਂ ਨੂੰ ਪਈ ਸੀ।
ਹੂੰ।
ਉਣਾਸੀ ਹਜ਼ਾਰ ਵੋਟ ਸਿਰਫ ਗੋਲਡੀ ਨੂੰ ਪਈ ਹੈ ਜੀ।
ਹੂੰ ਹੂੰ।
ਐਨੀ ਵੋਟ ਉਹਨਾਂ ਦੀ ਉੜ ਗਈ। ਵੀ ਵੋਟ ਕਾਸਟ ਕਿੰਨੀ ਹੁੰਦੀ ਹੈ, ਹੁਣ ਪਰਸਨੈਲਿਟੀ ਨੂੰ ਹੁੰਦੀ ਹੈ ਜਾਂ ਕੀ ਹੁੰਦਾ ਹੈ ਜੀ। ਜਿਵੇਂ ਆਪ ਹੈ ਜੀ, ਆਪ ਦੇ ਜੇ ਆਪਾਂ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਪਰਸਨੈਲਿਟੀ ਦੇਖੀਏ, ਜੇ ਆਪਾਂ ਮਾਨ ਸਾਹਿਬ ਦੇ ਬਰਾਬਰ ਇਹਦੀ ਆਪਣੇ ਭਗਵੰਤ ਮਾਨ ਦੇ ਬਰਾਬਰ ਇਸ ਕੈਂਡੀਡੇਟ ਦੀ ਪਰਸਨੈਲਿਟੀ ਦੇਖੀਏ, ਨਹੀਂ ਹੈਗੀ ਜੀ, ਓਡਾ ਕੱਦ ਨਹੀਂ ਹੈਗਾ।
ਹੂੰ। ਹੂੰ।
ਤੇ ਵੋਟ ਮਤਲਬ ਅੱਗੇ ਨਾਲੋਂ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ, ਆਪ ਦੀ ਭਰੋਸੇਯੋਗਤਾ ਹੈ, ਉਹ ਵੀ ਬਹੁਤ ਘੱਟ ਹੈ ਜੀ।
ਹੂੰ।
ਤੁਸੀਂ ਦੇਖਿਆ ਹੋਣਾ ਲੋਕ ਥਾਵਾਂ ਥਾਵਾਂ ਤੇ ਇਹਨਾਂ ਨੂੰ ਕੁਐਸਚਨ ਕਰ ਰਹੇ ਨੇ। ਇੱਕ ਫਿਰ ਜਿਹੜੀਆਂ ਮੇਨ ਐਜੀਟੇਸ਼ਨਸ ਹੋਈਆਂ ਨੇ, ਕੋਈ ਟੈਂਕੀਆਂ ਤੇ ਚੜੇ ਨੇ, ਕੋਈ ਕਿਤੇ ਹੋਏ ਨੇ, ਉਹਨਾਂ ਦੀ ਮੇਨ ਹੱਬ ਸੰਗਰੂਰ ਸੀ।
ਹੂੰ। ਹੂੰ।
ਸੰਗਰੂਰ ਮੁੱਖ ਮੰਤਰੀ ਦਾ ਸ਼ਹਿਰ ਹੈ, ਮੁੱਖ ਮੰਤਰੀ ਦਾ ਰਹਿੰਦੇ ਨੇ ਇੱਥੇ।
ਰਾਈਟ।
ਸਾਰੀਆਂ ਜਿਹੜੇ ਮਤਲਬ ਅਤਿਆਚਾਰ ਜਾਂ ਕੁੱਟਮਾਰ ਜਿਹੜੀ ਵੀ ਹੁੰਦੀ ਰਹੀ ਹੈ, ਉਹ ਇੱਥੇ ਹੀ ਹੁੰਦੀ ਰਹੀ ਹੈ। ਉਹਦਾ ਵੀ ਪ੍ਰਭਾਵ ਇਹਨਾਂ ਦੇ ਉਲਟ ਜਾਊਗਾ ਜੀ। ਅੱਜ
ਸੋ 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 ਇਸ ਦੇ ਬਾਵਜੂਦ ਕਿ ਆਪ ਦੇ ਨੌਂ ਦੇ ਨੌਂ ਐਮਐਲਏ ਆ, ਫਿਰ ਵੀ ਤੁਹਾਨੂੰ ਲੱਗਦਾ ਕਿ ਜਿਹੜੀ ਸੱਤਾ ਦੇ ਖਿਲਾਫ ਲਹਿਰ ਆ ਉਹ ਆਪ ਦਾ ਨੁਕਸਾਨ ਕਰੂਗੀ?
ਸਰ, ਬਾਈ ਇਲੈਕਸ਼ਨ 'ਚ ਕੀ ਹੋਇਆ ਸੀ ਜੀ? ਉਦੋਂ ਵੀ ਤਾਂ ਨੌ ਦੇ ਨੌ ਹੀ ਸੀ ਜੀ।
ਉਦੋਂ ਤੇ ਚਲੋ ਦੋ ਚਾਰ ਹੋਰ ਫੈਕਟਰ ਆ ਗਏ, ਸਿੱਧੂ ਮੂਸੇਵਾਲਾ ਦੀ ਮੌਤ ਹੋ ਗਈ, ਦੀਪ ਸਿੱਧੂ ਜਿਹਦੀ ਮੌਤ ਤਿੰਨ ਚਾਰ ਮਹੀਨੇ ਪਹਿਲਾਂ ਹੋਈ ਸੀ, ਉਹਦਾ ਵੀ ਥੋੜ੍ਹਾ ਜਿਹਾ ਅਸਰ ਉਦੋਂ ਤੱਕ ਲੋਕਾਂ ਦੇ ਮਨਾਂ 'ਚ ਬੈਠ ਗਿਆ ਸੀ। ਸੋ ਤਿੰਨ ਚਾਰ ਉਦੋਂ ਪੰਥਕ ਫੈਕਟਰ ਜ਼ਿਆਦਾ ਰੋਲ ਪਲੇ ਕਰ ਗਏ।
ਪਰ ਹੁਣ ਸਰ ਜਿਵੇਂ ਦੇਖੋ, ਵੋਟ ਕਾਸਟ ਬਹੁਤ ਘੱਟ ਹੋਊਗੀ ਜੀ, ਓਵਰਆਲ ਇਹ ਬਹੁਤ ਘੱਟ ਹੋ ਰਹੀ ਹੈ ਕਾਸਟ।
ਹੂੰ ਓਕੇ।
ਗਰਮੀ ਵੀ ਹੈ, ਲੋਕ ਉਦਾਸੀਨ ਵੀ ਨੇ, ਤੇ ਜਿਹੜਾ ਬੰਦਾ ਵੋਟ ਭੁਗਤਾ ਗਿਆ ਜੀ, ਦੇਖੋ ਜਿਹੜਾ ਬੰਦਾ ਵੋਟ ਭੁਗਤਾ ਗਿਆ ਉਹ ਬੰਦਾ ਇੱਥੇ ਜਿੱਤ।
ਹੂੰ ਪਰ ਵੋਟ ਭੁਗਤਾਉਣ ਦੇ ਵਿੱਚ ਤੇ ਫਿਰ ਆਪ ਨੂੰ ਫਾਇਦਾ ਹੋਊ, ਉਹਨਾਂ ਦੇ ਐਮਐਲਏ ਦਾ ਨੌ ਦੇ ਨੌ।
ਕੋਈ ਵੀ ਜਿਹੜਾ ਉਹਨਾਂ ਦਾ ਕੇਡਰ ਸੀ ਜੀ, ਸਭ ਜਿਹੜਾ ਕੇਡਰ ਹੇਠਾਂ ਬੂਥ ਲੈਵਲ ਤੇ ਕੰਮ ਕਰਦਾ ਸੀ ਜੀ, ਅੱਗੇ ਵਾਂਗੂ ਉਹਨਾਂ ਦੇ ਵਿੱਚ ਉਤਸ਼ਾਹ ਹੀ ਨਹੀਂ ਹੈਗਾ।
ਹੂੰ
ਤੇ ਜਿਵੇਂ ਹੁਣ ਇਸ ਟਾਈਮ, ਪਹਿਲਾਂ ਜਦੋਂ ਇਲੈਕਸ਼ਨ ਅਨਾਉਂਸ ਹੋਈ ਹੈ ਜੀ, ਉਸ ਟਾਈਮ ਖਹਿਰਾ ਸਾਹਿਬ ਨੰਬਰ ਇੱਕ ਤੇ ਤੇ ਜੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਭਾਰਤੀ ਜਨਤਾ ਪਾਰਟੀ ਨੇ ਖੰਨੇ ਨੂੰ ਉਹ ਕਰਤਾ ਜੀ, ਅਰਵਿੰਦ ਖੰਨੇ ਨੂੰ, ਉਹਨੇ ਇਹਨਾਂ ਦੀ ਵੋਟ ਪਾੜੂਗਾ ਜੀ ਉਹ।
ਹੂੰ ਓਕੇ।
ਉਹਦਾ ਕਾਰਨ ਹੈ ਜੀ, ਉਹ ਐਮਪੀ ਦੀ ਇਲੈਕਸ਼ਨ ਵੀ ਇੱਥੋਂ ਲੜੇ ਨੇ, ਦੋ ਵਾਰ ਐਮਐਲਏ ਵੀ ਸੰਗਰੂਰ ਸੰਗਰੂਰ ਔਰ ਧੂਰੀ ਤੋਂ ਰਹੇ ਨੇ ਜੀ, ਫੇਰ ਇੱਕੋ ਐਨਜੀਓ ਚਲਾਉਂਦੇ ਰਹੇ ਨੇ, ਮਤਲਬ ਮੈਡੀਕਲ ਉਹਦੀ ਸਹਾਇਤਾ ਦਿੰਦੇ ਰਹੇ ਨੇ।
ਹੂੰ ਹੂੰ ਹੂੰ
ਇੱਕ ਉਹਨਾਂ ਦਾ ਆਪਦਾ ਪੱਕਾ ਕੇਡਰ ਹੈ ਜੀ ਇੱਥੇ ਸੰਗਰੂਰ ਦੀ ਕੰਸਟੀਚੁਐਂਸੀ ਦੇ ਵਿੱਚ।
ਹੂੰ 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 ਹੂੰ
ਉਹਦਾ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀ ਉਹਨਾਂ ਦੇ ਕੇਡਰ ਦੇ ਬੰਦੇ ਨਾਲ, ਕਹਿੰਦੇ ਵੀ ਇਹਨਾਂ ਨੇ ਤਾਂ ਸਾਨੂੰ ਚਾਰ ਮਹੀਨੇ ਪਹਿਲਾਂ ਕਹਿਤਾ ਸੀ ਮੈਂ ਆਉਂਗਾ, ਆਪ ਤਿਆਰੀ ਰੱਖੋ।
ਹੂੰ
ਉਹ ਕਹਿੰਦੇ ਕਹਾਂ ਸੇ ਆਓਗੇ?
ਹੂੰ
ਮੈਂ ਕਹਿੰਦੇ ਜਹਾਂ ਸੇ ਮਰਜ਼ੀ ਆਵਾਂ, ਮੈਂ ਆਉਂਗਾ।
ਹੂੰ
ਉਹ ਕਹਿੰਦੇ ਕਹਿੰਦੇ ਚੱਲ ਬੇਸ਼ੱਕ ਬੀਐਸਪੀ ਚ ਆ ਜਾ, ਅਸੀਂ ਤਾਂ ਤੇਰੇ ਨਾਲ ਆ।
ਸੋ ਸੋ ਅਰਵਿੰਦ ਅਰਵਿੰਦ ਖੰਨਾ ਫੈਕਟਰ ਬਹੁਤ ਵੱਡਾ ਫੈਕਟਰ ਆ, ਆਪ ਨੂੰ ਸੱਤਾ ਦੇ ਖਿਲਾਫ ਲਹਿਰ ਲੈ ਡੁੱਬ ਸਕਦੀ ਆ।
ਐਸ ਬਹੁਤ ਵੱਡਾ,
ਸੋ ਫਿਰ ਇਹਦਾ ਮਤਲਬ ਰਹਿ ਗਏ ਸਿਮਰਨਜੀਤ ਮਾਨ ਤੇ ਸੁਖਪਾਲ ਖਹਿਰਾ
ਮਤਲਬ ਇਹਨਾਂ ਦੇ ਤਿੰਨੇ ਤਿੰਨਾਂ ਦੇ ਵਿੱਚ ਨੈਕ ਟੂ ਨੈਕ ਫਾਈਟ ਹੈ ਜੀ।
ਇਹਨਾਂ ਦੇ ਵਿੱਚ।
ਮਤਲਬ ਸੁਖਪਾਲ ਖਹਿਰਾ, ਸਿਮਰਨਜੀਤ ਮਾਨ, ਕੌਣ ਕਿਹਦੀ ਵੋਟ ਤੋੜਦਾ ਕਿੰਨੀ ਕੁ, ਇਹ ਆਪ ਜੀ।
Okay ਓਕੇ
ਇਹ ਜਿਹੜਾ ਆਪਣਾ ਖੰਨਾ ਜੀ, ਇਹ ਇੱਕ ਤਾਂ ਮਤਲਬ ਕਾਂਗਰਸ ਦਾ ਇਹਦੀ ਪਹਿਲਾਂ ਰਿਹਾ ਜੀ, ਉਹਦੀ ਵੋਟ ਤਾਂ ਹੈਗੀ ਇਹਦੇ ਕੋਲੇ, ਉਹ ਤੋੜੂਗਾ ਇਹਨਾਂ ਦੀ।
ਓਕੇ
ਇੱਕ ਜਿਹੜੀ ਡਾਊਨ ਟਰੋਡਨਸ ਨੇ ਨਾ, ਉਹਨਾਂ ਦੇ ਵਿੱਚ ਜਿਹੜੀ ਦਲਿਤ ਵੋਟ ਹੈ, ਉਹਨਾਂ ਦੇ ਵਿੱਚ ਇਹਦਾ ਖਾਸਾ ਆਧਾਰ ਹੈ ਜੀ।
right ਹੂੰ ਹੂੰ ਓਕੇ
ਮਤਲਬ ਉਹ ਵੀ ਕਾਂਗਰਸ ਦੀ ਵੋਟ ਹੈ ਜੀ ਜਿਹੜੀ, ਉਹ ਵੀ ਤੋੜੂਗਾ ਜੀ।
ਓਕੇ
ਮਤਲਬ ਇਹਨਾਂ ਦੇ ਵਿੱਚ ਪੂਰੀ ਮਤਲਬ ਫਾਈਟ ਹੈ ਜੀ।
ਸ਼ੋਰ।
ਜਿਵੇਂ ਇਕਬਾਲ ਸਿੰਘ ਝੁੰਦਾ ਨੇ ਜੀ, ਉਹ ਸ਼ਖਸੀਅਤ ਬਹੁਤ ਵਧੀਆ ਜੀ, ਪਰ ਉਹਨਾਂ ਨੂੰ ਢੀਂਡਸਾ ਫੈਕਟਰ ਮਤਲਬ ਕਾਫੀ ਨੁਕਸਾਨ ਪਹੁੰਚਾਊਗਾ ਜੀ।
ਹੂੰ ਸੋ ਇਕਬਾਲ ਸਿੰਘ ਝੁੰਡਾ ਨੂੰ ਢੀਂਡਸਾ ਫੈਕਟਰ ਨੁਕਸਾਨ ਕਰੂਗਾ। ਮਿਹਰਬਾਨੀ, thank you ਮਾਨ ਸਾਹਿਬ, ਤੁਸੀਂ ਜੁੜੇ, ਬਹੁਤ ਚੰਗਾ ਲੱਗਾ।
ਹਾਂਜੀ, ਸਤਿ ਸ਼੍ਰੀ ਸਤਿ।